ਕਰ ਲੋ ਰੈਡੀ ਦੋਏ ਘੋੜੀਆਂ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਸਾਰੇ? ਅੱਜ ਕਹਿੰਦੇ ਰਾਈਡਿੰਗ ਕਰਨੀ ਆ ਮੁੰਡਿਆਂ ਨੇ, ਪੂਰੇ ਲੰਬੇ ਰੂਟਾਂ ਤੇ ਜਾਣਾ। ਅੱਜ ਕੱਖ ਨਹੀਂ ਹਲੇ ਪਾਏ ਹੋਏ ਇਹਨਾਂ ਨੂੰ, ਅੱਜ ਨੂਰੀ ਵੀ ਲੈ ਕੇ ਜਾਣੀ ਹੈ। ਠੀਕ ਹੈ, ਟੇਢੀ ਟੇਢੀ ਨਾ ਦੇਗਾ, ਤਿੰਨ ਮਹੀਨੇ ਹੋ ਗਏ ਤੇਰੀ ਸਵਾਰੀ ਕਰੇ ਨੂੰ। ਤੇ ਅੰਬਰ ਅੰਬਰ ਨੂੰ ਰਹਿਣ ਦੀਏ ਫਿਰ ਕਾ ਲੈ ਕੇ ਚੱਲੀਏ ਨਾਲ ਖੁੱਲੀ?
ਦੇਖ ਲੈਣੀ ਬਾਈ, ਭੱਜ ਨਾ ਜਾਵੇ।
ਨਹੀਂ, ਉਹ ਬਿਊਰੇ ਨੂੰ ਅੱਜ ਭੱਜ ਗਏ, ਨਹੀਂ ਆਉਂਦੀ। ਜੈਸੇ ਉਹ ਰਹਿੰਦਾ ਨਹੀਂ ਆਊ ਅੰਬਰ।
ਨਹੀਂ ਨਹੀਂ ਜੀ।
ਨਾਲ ਦੀ ਨਾਲ ਫੀਡਿੰਗ ਕਰਨ ਲੱਗੇ ਆ। ਦੇਖੋ ਬਈ, ਅੰਦਰ ਵੀ ਲਾਈਟਾਂ ਲੂਟਾਂ ਦਾ ਐਨ ਪ੍ਰਬੰਧ ਕਰ ਦੇਣਾ। ਇੱਧਰ ਤੇ ਇੱਧਰ ਅਲੱਗ-ਅਲੱਗ ਪੁਆਇੰਟ ਦੇ ਦੇ। ਆਹ ਦੇਖੋ, ਆਹ ਦੇਖੋ,
ਬੜਾ ਬਾਈ ਨਾ ਨਾ ਲੋਕ ਆਈ।
ਚੱਕ ਲਿਆ ਕਾਲਾ ਕਾਂਡਾ, ਕੱਢ ਲਿਆ ਕਰੋ। ਚਲੋ ਚੱਲ ਉਧਰ ਨੂੰ ਚੱਲ। ਹੈ ਅੰਬਰ ਦੀ ਪ੍ਰੈਕਟਿਸ ਚੱਲ ਰਹੀ ਆ ਪੂਰੀ ਹੁਣ। ਬਾਣੀ ਉਹ ਚਲੇ ਗਈ, ਦੂਜੀਆਂ ਘੋੜੀਆਂ ਵੀ ਗਾਹਾਂ ਚਲੇ ਗਈਆਂ, ਤੁਹਾਨੂੰ ਸਾਰੀਆਂ ਦਿਖਾ ਦੇਣੀਆਂ ਅੱਜ ਫਿਰ। ਚੱਲ ਚੱਲ, ਦੇ ਲਾ, ਉਹਦੇ ਕਰਕੇ ਮਾਰਨ ਲੱਗੀ ਲਾਰਮ ਹਨਾ। ਆਹ ਖੜੀ ਆ ਦੂਜੀ ਸ਼ੁੱਭੀ ਤੇ ਪੰਗਾ ਤਾਂ ਲੈ ਲਿਆ। ਚਲੋ ਚਲੋ, ਕੱਢ ਲੋ। ਚਲੋ ਵੀ ਚਲੋ। ਬਾਣੀ ਭੱਜ ਲਈ ਤੀ ਬਾਈ, ਬਾਣੀ ਨੇ ਬੰਨਤੀ ਤੀ ਨੇਰੀ। ਚੱਲ ਚੱਲ ਚੱਲ, ਅੱਜ ਭੁੱਖੀ ਐ ਤਾਂ ਭੱਜਦੀ ਐ ਨਾ। ਸਿੱਧੀ ਤਿੰਨ ਪਿੰਡ ਪਾਰ ਕਰਾਉਣੇ ਅੱਜ ਇਹਨਾਂ ਨੂੰ ਹੈ। ਓਕੇ ਅੱਜ ਚਲੋ ਚਲੋ ਫਿਰ ਲੰਬੀਆਂ ਖਿੱਚ ਕੇ।
ਇੱਥੋਂ ਛੱਡੋ ਮੜ ਜਾਏ ਸੂਏ ਤੋਂ।
ਉਹ ਦੂਜੀ ਵੀ ਨਵੀਂ ਘੋੜੀ ਬਾਈ, ਉਹ ਮੂਰੇ ਲੰਘ ਗਈ।
ਮਾਰਦੀ ਆ ਫੁਲਕਾਰੇ ਆ ਵੀ।
ਹਾਂ ਹਾਂ, ਫਕਾਰੇ ਪੂਰੇ ਦੇਖਦਾ ਜਾ ਤੂੰ ਕਿਆ ਬਣਦਾ। ਹਾਂ ਚਲੋ ਚਲੋ ਚਲੋ। ਬਰਕਤ ਹੋ ਜਾਂਦੀ ਹੈ ਦੱਬੀਓ ਸਹਿਬੀ ਤੇ ਮਾਰੀਆ ਉਹ ਆਉਂਦੀ ਆ ਹੁਣ। ਉਹ ਦੇਖੀ, ਉਹ ਸਾਲਿਆ ਮੇਰੇ ਉੱਪਰ ਚੜਤੀ ਤੂੰ ਤਾਂ।
ਤੂੰ ਕਹਿੰਦੇ ਪੰਗੇ ਕਰਦਾ।
ਹਾਂ, ਉਹ ਕੁਝ ਨਹੀਂ ਹੁੰਦਾ, ਐਕਣੇ ਹੁੰਦਾ। ਵੀਡੀਓ ਬਣਾਉਣੀ ਸੌਖੀ ਨਹੀਂ ਹੈਗੀ। ਸਾਡਾ ਭਾਈ ਦਲਵੀਰ ਸਿੰਘ ਡਰਦਾ, ਕਹਿੰਦਾ ਤੂੰ ਪੰਗੇ ਕਰਦਾ। ਤੈਂ ਏਡੇ ਏਡੇ ਪੰਗੇ ਕਰਿਆ ਦੱਲੀ ਹੈਂ।
ਪੈਰ ਦੁਖਦਾ ਮੇਰਾ, ਲੋਟ ਹੋ ਲੈਣ ਦੇ ਮਾੜਾ ਜਿਹਾ।
ਨਹੀਂ, ਪੰਗੇ ਸ਼ੁਰੂ ਹੀ ਰਹੇ।
ਹਾਂ,
ਚਲੋ ਚਲੋ ਚਲੋ, ਲੋ ਮਿੱਤਰੋ, ਚਲੋ ਚਲੋ ਚਲੋ, ਵੈਰੀ ਗੁੱਡ। ਚੱਲ ਚੱਲ ਚੱਲ, ਬਾਣੀ ਵੀ ਆ ਗਈ, ਬਰਕਤ ਵੀ ਆ ਗਈ, ਮਾਰੀਆ ਉਹ ਆ ਰਹੀ ਹਾਲੇ ਬਹੁਤ ਦੂਰ। ਚਲੋ ਚਲੋ ਚਲੋ, ਵੈਰੀ ਗੁੱਡ। ਇਹ ਬਈ ਟੁੱਟ ਗਿਆ ਦਰਖਤ, ਉਹ ਦੇਖੋ ਰਸਤਾ ਬੰਦ ਹੋ ਗਿਆ ਉਹ ਹਾਂ। ਤੇ ਘੋੜੀਆਂ ਮੋੜ ਲੀਆਂ ਨੇ, ਮੋੜ ਲੀਆਂ ਬਈ ਘੋੜੀਆਂ।
ਗਰਮੀ ਆ ਗਈ ਕੋਈ।
ਗਰਾਊਂਡ 'ਚ ਲੈ ਚੱਲੋ, ਗਰਾਊਂਡ 'ਚ।
ਕੋਈ ਨਹੀਂ ਸਾਹਿਬੀ, ਵਧੀਆ ਮੜੀ ਉਹ ਹੋ ਜੂਗੀ। ਚਲੋ ਗਰਾਊਂਡ 'ਚ ਨੂੰ ਲੈ ਚਲੋ। ਲੈ ਭਾਈ ਇੱਧਰ ਕੰਮ ਵੱਧ ਗਏ, ਵੱਧ ਚੁੱਕਿਆ। ਕਹਿੰਦੇ ਪਰੀ ਵੀ ਛੱਡੀ ਹੋਈ ਅੱਜ ਹੈ। ਲਕਾਸ ਘੋੜੇ ਕੀ ਬੱਚੀ ਆ ਭਾਈ ਇਹ ਪਰੀ। ਸਾਡੇ ਓਨਰ ਨੇ ਚਰਨਜੀਤ ਸਿੰਘ ਜੀ ਚੰਨਾ, ਇਧਰ ਓਨਰ ਨੇ ਜੱਸੂ, ਉਧਰ ਓਨਰ ਨੇ ਸਹਿਬੀ ਸਿੰਘ। ਹਾਂ ਅਸੀਂ ਦਰਸ਼ਕ ਐ ਭਾਈ।
ਚੱਲ ਘੋੜੀ
ਉਹ ਅੰਦਰ ਛੱਡਣੀ ਹੈ ਵੀਰੇ।
ਛੱਡਦਾ ਇੱਕ
ਹਾਂ
ਉਹਦਾ ਨਹੀਂ ਖੜੀ ਆ।
ਆ ਚੰਨੇ ਆਏ ਕਰ। ਆਹਾ ਸਫਰਪ੍ਰੀਤ ਸਿੰਘ ਦਿਲਬਾਗ ਰਣੀ ਵਾਲਾ ਬੱਚਾ ਸ਼ੋਅ ਚ ਲੈ ਕੇ ਆਉਂਦੇ ਹੋਏ। ਇਹ ਸਾਡਾ ਮੁਲਾਜ਼ਮ ਭਾਈ ਆ ਭਾਈ, ਸਾਡਾ ਭਾਈ ਇੱਕ ਮੁਲਾਜ਼ਮ ਵੀ ਆ। ਓਏ ਹਟ ਜਾ, ਆਏ ਨਹੀਂ, ਉੱਤਰ ਜਾ ਹੁਣ, ਉੱਤਰ ਕੇ ਨਾ ਛੱਡਦੇ ਆਪਾਂ।
ਅੱਛਾ
ਚੰਨੇ ਇਹਨੂੰ ਵੀਰੇ ਉੱਥੇ ਨੂੰ ਲੈ ਕੇ ਜਾ, ਉਧਰ ਨੂੰ ਥੋੜੀ ਜਿਹੀ ਦੂਰ, ਤਾਂ ਹੀ ਦੂਜੀਆਂ ਛੱਡ ਹੋਣਗੀਆਂ। ਹਾਂ ਥੋੜੀ ਜਿਹੀ ਉਧਰ ਨੂੰ ਲੈ ਜਾ। ਦੇਖੋ ਬਈ ਘੋੜੀ ਬਹੁਤ ਵਧੀਆ ਬਣੀ ਆ ਬਸ਼ੇਰੀ।
ਇਹ ਵੀਰੇ ਵਿੱਚ ਉਹਨਾਂ ਨੇ ਇਹ ਆਪਣਾ ਆਪਣਾ ਕਰ ਲੈਣਗੇ ਸਿਸਟਮ।
ਹਾਂ ਕਿਆ?
ਦੇਖੋ ਹੋ ਗਈ ਗਰਮੀ ਗਰਮੀ।
ਹਾਂ ਇਹਨੂੰ ਬਾਅਦ ਚ ਛੱਡ ਲਾਂਗੇ।
ਹਾਂ ਉਹਨਾਂ ਨੇ ਆਪਣਾ ਐਡਜਸਟ ਕਰ ਲੈਣਾ, ਇਹਨੇ ਇਹਨੇ ਨਹੀਂ ਕਰਨਾ।
ਅੱਛਾ ਚਲੋ ਅੱਜ ਦੇਖੀ ਜਾਊ, ਪਹਿਲੀ ਵਾਰੀ ਰਿਸਕ ਲੈਣ ਲੱਗੇ ਆ, ਰਿਸਕ ਤੇ ਛੱਡਣ ਲੱਗੇ ਆ ਉਹ ਘੋੜੀ ਦੇ ਨਾਲ, ਕਿਉਂਕਿ ਉਹ ਤਾਂ ਅੱਗੇ ਗਰਾਊਂਡ 'ਚ ਆਉਂਦੀ ਆ ਘੋੜੀ। ਇਹ ਇੱਕ ਵਾਰੀ ਆਈ ਹੈ, ਇਕੱਠੀਆਂ ਨੂੰ ਪਹਿਲੀ ਵਾਰੀ ਕਰਿਆ। ਓਏ ਸਭਨੇ ਉਹ ਨਾ ਨਾ ਅੰਦਰ ਨਾ ਲੈ ਆਈ, ਅੰਦਰ ਖੜਾਉਨੇ ਆ ਕੋਈ ਨਾ। ਸਹਿਬੀ ਮੌਕੇ ਤੇ ਹੀ ਕੁੰਡਾ ਖੋਲੀ ਵੀਰੇ। ਹੈਂ ਕੰਡਿਆਲਾ ਦਾ ਪਾ ਕੇ ਹੀ ਹੈ ਨਾ ਛੱਡ ਦਿੰਨੇ ਆ। ਇਹਦਾ ਖੋਲੂੰਗਾ? ਕਾਹਨੂੰ ਖੋਲਣਾ?
ਨਹੀਂ ਲੋੜੇ ਨਹੀਂ ਪਾਈ ਰੱਖਿਆ ਫਿਰ
ਨਾ ਨਾ ਹਾਂ ਪਾਈ ਰੱਖ, ਰੱਸੀਆਂ ਖੋਲ ਲਾ।
ਉਹੀ ਕਹਿਣਾ ਰਸਤਾ ਹੀ ਖੋਲਣਾ ਇਕੱਲਾ ਕਟਿਆਲਾ ਤੋਂ ਬਾਅਦ।
ਹਾਂ ਹਾਂ ਲਓ ਜੀ ਮਿੱਤਰੋ, ਚੱਲ ਵੀ ਬਾਣੀ ਛੱਡਤੀ ਆ ਬਾਣੀ ਵੀ। ਆਹ ਹਾਂ ਚਲਾਤੀਆਂ ਚਲਾਤੀਆਂ ਲੱਤਾਂ।
ਉਹ ਕੁੰਡਾ ਲਾਈ
ਓ ਕੁੰਡਾ ਲਾ ਦੇ, ਕੁਛ ਨਹੀਂ ਹੁੰਦਾ ਯਾਰ। ਦੋ ਗੇੜੇ ਲਾਏ ਇਹਨਾਂ ਤਾਂ ਹੰਬ ਜਾਣਾ ਇਹਨਾਂ ਨੇ ਤਾਂ ਹੰਬ ਜਾਣਾ ਦੋ ਗੇੜੇ ਲਾਏ ਹੋਏ। ਨੇਰੀ ਬੰਨੀ ਪਈ ਆ ਤਿੰਨਾਂ ਨੇ। ਚਲੋ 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 ਬਸ ਠੀਕ ਨਾ ਬਸ ਠੀਕ ਆ ਠੀਕ ਆ, ਕੋਈ ਨਹੀਂ ਕੋਈ ਨਹੀਂ, ਚੱਲਣ ਦੋ ਚੱਲਣ ਦੇ। ਓਏ ਹੋਏ ਚੱਲਣ ਦੋ, ਕੋਈ ਨਹੀਂ ਕੋਈ ਨਹੀਂ। ਬਸ ਇਹਨਾਂ ਨੇ ਸਾਰੀਆਂ ਨੇ ਠੰਡੀਆਂ ਹੋ ਜਾਣਾ ਹੁਣ। ਬਸ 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 ਠੀਕ, ਕੋਈ ਨਹੀਂ। ਚਲੋ ਚਲੋ ਚਲੋ। ਦੀ ਐਂਟਰੀ ਹੋ ਗਈ ਆ ਭਾਈ, ਮਾਰੀ ਐਂਟਰੀ ਹੁਣ ਕਹਿੰਦੇ ਟੈ ਟੈ ਟੈ।
ਇਹਨੂੰ ਕਰ ਸ਼ੋ ਮੜਾ ਯਾਰ
ਬਾਕੀ ਘੋੜੀਆਂ ਥੱਕ ਗਈਆਂ ਭਾਈ, ਹੁਣ ਲਗਾਮਾਂ ਪਾ ਲੀਆਂ। ਇਹਨੂੰ ਛੱਡ ਦੇ ਹੁਣ। ਹਾਂ ਖੁੱਲੀ ਹੋ ਕੇ। ਹਾਂ ਛੱਡ ਦੇ ਛੱਡ ਦੇ।
ਹੱਕ ਦੀ ਮਗਰ ਇਹਨੂੰ
ਹਾਂ ਹਾਂ ਖੋਲ ਖੋਲ ਹੱਡ ਜੇ ਮਾੜੇ ਜੇ।
ਨਾ ਨਾ, ਕੋਈ ਨਹੀਂ, ਪੰਜ ਮਿੰਟ ਫਿਰ ਲਈ ਬਹੁਤ ਹੈ।
ਉਹ ਮੈਂ ਕਿਹਾ ਜਾਂ ਤਾਂ ਬੰਦਾ ਇੱਧਰਲੀ ਸਾਈਡ ਖੜਨ ਯਾਰ, ਇਹਦਾ ਤਿਲਕ ਕੇ।
ਓ ਗੇਟ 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 ਭੱਜ ਕੇ ਲਾਈ ਦਲੀ, ਗੇਟ ਲਾਈ। ਠੀਕ ਹੈ। ਹੈ ਘਰ ਪਹੁੰਚ ਗਏ ਭਾਈ। ਲਓ ਫਿਰ ਹੁਣ ਦੇਖੋ, ਕਰੋ ਚੈੱਕ। ਲੈ ਐ ਧੂੜ ਕੱਢੀ ਆਉਂਦਾ ਬੱਬੀ। ਖੋਲੜੀ ਤੁਹਾਨੂੰ ਬਾਅਦ ਚ ਚੈੱਕ ਕਰਾਉਨੇ ਆ ਨਾ, ਪਹਿਲਾਂ ਹੀ ਕਿਰਾਏ ਦਿੰਨੇ ਆ। ਲੈ ਉਹ ਲਾ ਬੱਬੀ, ਲਾਈਟਾਂ ਚਲਾਤੀਆਂ ਧਰਮੇ ਉਹਨਾਂ ਨੇ। ਦੇਖੋ ਦਾ ਫਿਰ ਹੁਣ ਨਵਾਂ ਡਿਜ਼ਾਈਨ ਐ ਆ ਆ ਵੱਢ ਹੋ ਜਾਣਾ ਇਹਦਾ। ਆਹ ਆ ਚੀਜ਼ ਐਨ ਗੋਲ ਕਰ ਦੇਣਾ ਆਪਾਂ ਇਹ। ਲੈ, ਠੀਕ ਹੈ, ਓਕੇ ਰਿਪੋਰਟਾਂ। ਹਾਂਜੀ ਮਾਮਾ ਜੀ, ਠੀਕ ਆ, ਓਕੇ ਕੰਮ।
ਓਕੇ ਜੀ, ਓਕੇ।
ਘੋੜੀਆਂ ਭਜਾਈਆਂ ਬੱਬੀ ਕੁਛ ਬਾਈ ਅੱਜ ਨੇਰੀ ਬੰਨੀ ਨੇਰੀ, ਤਿੰਨ ਪਿੰਡ ਪਾਰ ਕਰਾਤੀਆਂ ਦੀਆਂ ਅੱਜ। ਆ ਚੱਲਦਾ, ਵੈਰੀ ਗੁੱਡ।
ਮਾਮਾ।
ਓਏ ਹੋਏ, ਲੋ ਭਾਈ, ਉੱਠਦੀ ਸਾਰੇ ਮੀਂਹ ਗੋਲੇ, ਬੱਲੇ ਬੱਲੇ ਬੱਲੇ, ਨੇਰੀ ਬੰਨਦੀ ਬਹੁਤ ਬਾਈ। ਆਏ ਹਾਏ ਹਾਏ, ਬੱਲੇ ਬੱਲੇ, ਗੋਲੇ ਹੀ ਗੋਲੇ। ਓ ਹੋ ਹੋ ਹੋ
ਕਿੱਧਰ ਬਾਈ ਆਉਂਦਾ ਯਾਰ ਲੋਟ ਆ।
ਬਾਈ, ਬਹੁਤ ਖਰਾਬ ਕਰਤਾ ਕੰਮ ਆ। ਇਧਰ ਫੀਡਿੰਗ ਚੱਲ ਰਹੀ ਆ, ਉਧਰ ਲਾਈਟ ਵੀ ਭੱਜ ਗਈ। ਕਰ ਕਰ ਲੈ ਪੰਗੇ, ਲੈ ਪੰਗੇ, ਮਾਰ ਸੀਟੀ ਬਾਣੀ ਨੂੰ। ਕਮਰਿਆਂ ਦੀ ਸਫਾਈ ਕਰਤੀ ਹੈ ਬਾਈ, ਕਿਉਂਕਿ ਮੀਂਹ ਨੇ ਬਾਹਲਾ ਗੰਦ ਪਾਤਾ। ਅੰਬਰ ਤਾਂ ਦੇਖ ਲਈਏ ਇਸੇ, ਉਹ ਤਾਂ ਨਿਕਲੂ ਬਾਣੀ ਬਾਹਰ। ਅੰਬਰ ਖੜੀ ਹੈ ਭਾਈ, ਹਨੇਰਾ ਹੋਇਆ ਪਿਆ। ਇਹਦਾ ਤਾਂ ਸਾਫ਼ ਹੈ ਨਾ ਕਮਰਾ, ਮੜ ਜਾਏ ਕਰਦੇ। ਇੱਥੇ ਤਾਂ ਨਹੀਂ ਹਵਾ ਆਉਂਦੀ ਜਮਾਂ ਹੀ। ਹਾਂ, ਨਿੱਘ ਪਿਆ ਉਰੇ ਤਾਂ, ਇੱਕ ਹਨੇਰਾ ਹੋ ਜਾਂਦਾ। ਸਾਫ਼ ਹੈ। ਹਾਂ, ਇਹ ਲੱਤ ਲੁੱਤ ਨਾ ਮਾਰੀ। ਇਹ ਬਾਣੀ ਬਾਣੀ ਸਾਊ ਹੈ ਵਿਚਾਰੀ, ਹੈ ਨਾ। ਲਾ ਦੇ, ਲਾ ਦੇ।
ਉਹ ਬਾਕੀ ਸੁੱਚਾਂ ਲਾ ਕੇ ਵੀਰ, ਇਹ ਅਹ, ਆਪਣੇ ਥੱਲੇ ਤੋਂ ਤਿੰਨ ਉਹ ਬੱਲਮ ਵਾਲੀਆਂ।
ਕਿਹੜੀਆਂ? ਲਾਉਣਾ ਲਾਉਣਾ। ਲਓ ਜੀ ਮਿੱਤਰੋ, ਪੈਰ ਵੀ ਕਰਤੇ ਸਾਫ਼, ਮੀਂਹ ਹਟ ਗਿਆ ਤੇ ਮੈਂ ਕਿਹਾ ਚੱਲ ਪੈਰ ਪੂਰ ਜੇ ਕਰ ਦਈਏ ਸਾਫ਼। ਨੂਰੀ ਘੁਮਾ ਕੇ ਲਿਆਂਦੀ ਹੈ ਔਰ ਕਮੈਂਟ ਬੋਲਦੀ ਹੈ। ਵਲੌਗ ਦੀ ਐਂਡਿੰਗ ਕਰਦੀ ਹੈ, ਕਿਉਂਕਿ ਫੇਰ ਮੌਸਮ ਦਾ ਕੁਝ ਪਤਾ ਨਹੀਂ, ਹਲੇ ਤਾਂ ਸਾਫ਼ ਹੈ।
ਹੈ ਇਹਨੂੰ? ਹਾਂ, ਉੱਥੇ ਅੰਦਰ ਲੈ ਜਾਓ ਹਨਾ ਕਹਾਂ।
ਨੂਰੀ ਕੱਢ ਕੇ ਪਾਉ, ਨੂਰੀ ਕੱਢ ਕੇ ਪਹਿਲਾਂ ਮਿਸ਼ਰੀ ਵਾਲੇ ਕਮਰੇ ਇਹਦੇ ਕਰ, ਉਧਰਲੇ ਚ, ਫਿਰ ਉਹਨੂੰ ਉਧਰ ਕਰ।
ਹਾਂ, ਹੁਣ ਹੁਣ ਸਹੀ ਸਹੀ ਕਰਕੇ ਹੀ ਲਾ ਦਿਓ ਇਹਨਾਂ ਨੂੰ।
ਹੁਣ ਸਹੀ ਕਰਕੇ।
ਹਰਸ਼ਦੀਪ ਸਿੰਘ ਵੀਰੇ, ਛੇ ਘੋੜੀਆਂ ਦਿਖਾ ਦਿਓ। ਅ ਵੀਰੇ ਕੋਈ ਨਹੀਂ, ਕੱਲ ਨੂੰ ਦਿਖਾ ਦਾਂਗੇ ਜੀ। ਦੋ ਤਿੰਨ ਆਹ ਬਲੌਗ ਜੇ ਤੁਸੀਂ ਦੇਖ ਲੈਣੀ ਹੈ ਵੀਰੇ ਅੱਧੀਆਂ ਤਾਂ। Jassa Manjot Singh, nice vlog brother, thank you ਵੀਰੇ। ਢਿੱਲੋਂ ਫਾਰਮ, ਫੈਂਸੀ ਕਬੂਤਰਾਂ ਦੇ ਵੀ ਫਾਰਮ ਤੇ ਖੁੱਡੇ ਪਾਓ। ਹਾਂਜੀ ਹਾਂ ਵੀਰੇ, ਆ ਮਿਸਤਰੀ ਇੱਥੋਂ ਹਟ ਕੇ ਆਪਾਂ ਉੱਥੇ ਹੀ ਲਾਉਣਾ। ਬਹਾਦਰ ਸਿੰਘ, ਸੁਰਿੰਦਰ ਸਿੰਘ ਬਿੱਟੂ ਬ੍ਰਦਰ, ਅੰਬਰ ਨੂੰ ਕਿਹੜੀ ਧੂਫ ਅ, ਦਿੱਤੀ ਹੈ ਵੀਰੇ? ਅੰਬਰ ਨੂੰ ਜਮੈਣ, ਚੀਨੀ, ਚੋਕਰ ਤੇ ਗੁੱਗਲ ਦੀ ਧੂਫ ਦਿੱਤੀ ਹੈ ਵੀਰੇ। ਜਸਵੀਰ ਸਿੰਘ, ਦਵਿੰਦਰ ਬੜੈਚ, ਕਰਨ ਜੌਲ ਕਿੱਦਾਂ ਬ੍ਰਦਰ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਹਰਸ਼ਦੀਪ ਸਿੰਘ ਵੀਰੇ, ਅਸੀਲ ਮੁਰਗੇ ਹੋਰ ਲੈ ਕੇ ਆਓ। ਠੀਕ ਹੈ ਵੀਰੇ। ਦਵਿੰਦਰ ਬੜੈਚ, ਢਿੱਲੋਂ ਫਾਰਮ ਤਿੰਨ ਸੌ ਦੋ, ਕਰਨ ਜੌਹਲ ਕਿੱਦਾਂ ਬ੍ਰਦਰ? ਵਧੀਆ ਵਧੀਆ ਵੀਰੇ। ਮਨਜੋਤ ਧਾਲੀਵਾਲ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।